ਇੱਧਰ ਵੇਖੋ ਗਾਇਜ਼।
ਹੈਲੋ।
ਮੈਂ ਝੱਟ ਕੁ ਲੰਮੇ ਕੀ ਪੈ ਗਈ, ਇਹਨਾਂ ਨੇ ਵੇਖੋ ਕੀ ਕੰਮ ਕਰ ਲਏ ਮੇਰੇ ਮਗਰੋਂ ਮਗਰੋਂ।
ਚੁੱਕ ਲਈਏ।
ਹਾਏ ਵਾਕਈ ਮੈਂ ਤਾਂ ਆਪ ਹੈਰਾਨ ਰਹਿ ਗਈ, ਮੇਰੀ ਸਾਰੀ ਸੁਸਤੀ ਲਹਿ ਗਈ, ਮੈਨੂੰ ਸੁਸਤੀ ਪਈ ਹੋਈ।
ਮੈਂ
ਸਹੀ ਗੱਲ, ਯਕੀਨ ਨਹੀਂ ਆਇਆ ਮੈਂ ਕਿਹਾ।
ਕਿੰਨਾ ਸੋਹਣਾ ਮੇਕਅਪ ਕੀਤਾ ਅਮਨ ਨੇ, ਉਹ ਮੈਨੂੰ ਬੜਾ ਪਸੰਦ ਆਇਆ।
ਪੂਰਾ ਗਲੋਸੀ ਹੈ ਨਾ ਐ।
ਸਹੀ ਗੱਲ।
ਇੱਕ ਇੱਕ ਚੀਜ਼ ਵਧੀਆ।
ਮੈਂ ਹੁਣ ਲਾਸਟ ਤੇ ਸ਼ੀਸ਼ਾ ਵੇਖਿਆ, ਮੈਂ ਤਾਂ ਹੈਰਾਨ ਹੀ ਹੋ ਗਈ ਹੈ ਮੈਂ ਆ?
ਮੇਰੀਆਂ ਆਪ ਅੱਖਾਂ ਖੁੱਲੀਆਂ ਰਹਿ ਗਈਆਂ ਮੇਰੀਆਂ ਵੀ।
ਸਹੀ ਗੱਲ।
ਬਾਕੀ ਹੁਣ ਆਪਾਂ ਇੰਸਟਾ ਤੇ ਸਾਰੇ ਪਾਵਾਂਗੇ ਹਨਾ।
ਹਾਂਜੀ।
ਸਾਰੇ ਆਪਾਂ ਲਵਾਂਗੇ ਕਲਿੱਪਸ ਵਧੀਆ ਵਧੀਆ, ਤੇ ਮੈਂ ਸੋਚਿਆ ਚਲੋ ਥੋੜਾ ਜਿਹਾ ਆਪਾਂ ਵਲੌਗ 'ਚ ਵੀ ਲੈ ਲੈਂਦੇ ਆ।
ਹਾਂਜੀ।
ਤੇ ਲਹਿੰਗੇ ਦੀ ਲੁੱਕ ਚੰਗੀ ਤਰ੍ਹਾਂ ਵਿਖਾਵਾਂਗੇ ਫਿਰ ਆਪਾਂ।
ਹਾਂਜੀ।
ਹਾਏ, ਮੇਰੀ ਤਾਂ ਨਜ਼ਰ ਹੀ ਨਹੀਂ ਹਟਦੀ ਪਈ। ਇਹ ਸਾਰਾ ਕ੍ਰੈਡਿਟ ਜਾਂਦਾ ਹੈ ਅਮਨ ਨੂੰ।
ਅਮਨ ਨੂੰ।
ਹਾਂ, ਅਮਨ ਨੇ ਬ੍ਰਾਈਡਲ ਮੈਨੂੰ ਲੱਗਦਾ ਫਸਟ ਟਾਈਮ ਹੀ ਰੈਡੀ ਕੀਤੀ ਹੈ ਨਾ।
ਹਾਂਜੀ।
ਇਹ ਨਾਰਮਲ ਮੇਕਅਪ ਤਾਂ ਇਹਨੇ ਬੜੇ ਕੀਤੇ, ਬਟ ਇਹ ਕਹਿੰਦੀ ਸੀ ਇੱਕ ਵਾਰੀ ਮੈਂ ਟਰਾਈ ਕਰ ਲਾਂ, ਤੇ ਬਹੁਤ ਫਸਟ ਟਰਾਈ ਦੇ ਹਿਸਾਬ ਨਾਲ ਮੈਂ ਕਹਿੰਦੀ ਇਹਨੇ ਸਾਨੂੰ ਵੀ ਫੇਲ ਕਰਤਾ ਨਾ।
ਸਹੀ ਗੱਲ ਹੈ, ਕਿੰਨਾ ਸੋਹਣਾ ਮੇਕਅਪ। ਅਮਨ, ਮੇਰੀ ਬੁਕਿੰਗ ਕਰ ਲਾ ਹੁਣੇ, ਮੇਰੇ ਵਿਆਹ ਤੇ ਤੂੰ ਹੀ ਕਰ।
ਨਹੀਂ ਜੀ, ਅਸੀਂ ਤਿਆਰ ਕਰਤਾ, ਹੁਣ ਦੁਲਹਾ ਲੱਭ ਲਾ ਆਪਦਾ।
ਅਸੀਂ ਪਹਿਲੇ ਹੀ ਫਿਕਰ ਲਾ
ਤੇ ਅਮਨ ਦੀ ਮਹਿੰਦੀ ਦਾ ਵੀ ਕੋਈ ਜਵਾਬ ਨਹੀਂ ਬਈ।
ਸਹੀ ਗੱਲ ਹੈ, ਵੇਖੋ ਬਈ ਕਿੰਨਾ ਸੋਹਣਾ ਰੰਗ ਹੈ।
ਅਮਨ ਤਾਂ ਪਰਫੈਕਟ ਬਣ ਗਈ ਏ। ਕਿਸੇ ਨੇ ਵੀ ਬੁਕਿੰਗ ਕਰਨੀ ਹੋਵੇ, ਅਮਨ ਕੋਲ ਆ ਕੇ ਬੁਕਿੰਗ ਕਰਾ ਸਕਦਾ ਹੈ। ਤੇ ਤਿਆਰ ਹੋਵੋ, ਮਹਿੰਦੀ ਲਵਾਓ, ਜਿਸ ਤਰ੍ਹਾਂ ਦਾ ਮਰਜ਼ੀ ਕੰਮ ਕਰਾਓ, ਹਨਾ?
ਸਹੀ ਗੱਲ ਹੈ।
ਓਕੇ, ਚਲੋ ਹੁਣ ਮਿਲਦੇ ਆ
ਬ੍ਰੇਕ ਤੋਂ ਬਾਅਦ।
ਕਿਵੇਂ, ਆ ਗਿਆ ਦੁਲਹਾ ਲੈਣ ਤੇਰਾ?
ਨਹੀਂ
ਜੀ, ਟਾਈਮ ਤੇ ਵੀ ਡੋਲੀ ਦਾ ਟਾਈਮ ਹੋ ਗਿਆ।
ਵਿਚਾਰੀ ਨਾਲ ਮਾੜੀ ਹੋਈ ਹੈ ਨਾ। ਅਮਨ, ਮਿਲ ਲਾ, ਜਾਂਦੀ ਵਾਰ ਨੂੰ ਕੁੜੀ ਨੂੰ ਮਿਲ ਲਾ।
ਨਹੀਂ ਅਮਨ, ਮੈਂ ਫੇਰ ਆ
ਜ਼ਿਆਦਾ ਨਾ ਰੋਈ ਅਮਨ।
ਅਮਨ, 2 ਘੰਟੇ ਫੇਰ ਆ ਜਾਣਾ। ਹਾਏ ਨੀ ਕਲਿਆਣੇ, ਅਮਨ ਰੋਈ ਨਾ, ਜਾਨ ਸਹੁਰੇ ਚੱਲੀ ਸੁੱਖੀ ਸਾਂਦੀ। ਸੁੱਖੀ ਸਾਂਦੀ ਸਹੁਰੇ ਚੱਲੀ ਆ।
ਮਸਾਂ ਮਸਾਂ ਸਹੁਰੇ ਚੱਲੀ ਵਿਚਾਰੀ।
ਆ ਮਸਾਂ ਤਾਂ ਵਾਰੀ ਆਈ ਮੇਰੀ। ਸਹੀ ਗੱਲ ਹੈ।
ਕੁੜੀ ਕਿੰਨੀ ਐਕਸਾਈਟਡ ਸਹੁਰੇ ਜਾਣ ਲਈ।
ਐ ਟੱਪੀ ਜਾਂਦੀ ਉਦੋਂ ਦੀ ਟੱਪੀ ਜਾਂਦੀ।
ਫ੍ਰੀ ਦਾ ਲਹਿੰਗਾ, ਫ੍ਰੀ ਦੇ ਸਾਰਾ ਕੁਝ ਹੈ ਨਾ, ਤਾਂ ਜੇ ਖਰਚਾ ਹੋਇਆ ਹੁੰਦਾ ਤੇ ਮਾੜਾ ਮੋਟਾ ਇਹਨੂੰ ਹੁੰਦਾ।
ਸਹੀ ਗੱਲ ਹੈ। ਰੋਜ਼ ਰੋਜ਼ ਐਵੇਂ ਦਾ ਸ਼ੂਟ ਕਰਨ ਨੂੰ ਮਿਲ ਜੇ ਤੇ ਹੋਰ ਕੀ ਮਾੜਾ ਬੰਦੇ ਨੂੰ।
ਸਹੀ ਗੱਲ ਆ।
ਵੇਖੋ ਵੀ।
ਅੱਜ ਤੈਨੂੰ ਨਜ਼ਰ ਨਾ ਲੱਗ ਜੇ ਸਾਡੀ।
ਸਹੀ ਗੱਲ ਹੈ। ਸਾਰੇ ਜਾਣੇ ਜ਼ਰੂਰ ਦੱਸਿਓ ਮੇਰੀ ਅੱਜ ਦੀ ਲੁੱਕ ਕਿਵੇਂ ਦੀ ਲੱਗੀ ਤੁਹਾਨੂੰ। ਮੈਨੂੰ ਤਾਂ ਬਹੁਤ ਜ਼ਿਆਦੀ ਪਸੰਦ ਆਈ, ਬਹੁਤ ਜ਼ਿਆਦੀ।
ਸਾਈਡ ਪੋਜ਼ ਦੇ, ਸਾਈਡ ਪੋਜ਼। ਵਾਓ।
ਪੋਜ਼ ਦੇਣ ਨੂੰ ਤਾਂ ਬਾਹਲੀ ਤਕੜੀ ਐ ਇਹ ਤੇ।
ਵਾਓ, ਵੇ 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 ਵੇ।
ਵੇਖੋ ਮੇਰੇ ਪੋਜ਼। ਇੱਕ ਸਲੋ ਮੋਸ਼ਨ ਚ ਐ ਤਾਂ ਘੁੰਮ ਕੇ ਵੀ ਵਿਖਾ ਦੂੰ।
ਇਹਨਾਂ ਕੰਮਾਂ ਨੂੰ ਤਾਂ ਸ਼ੇਰ ਆ।
ਸਹੀ ਗੱਲ ਏ।
ਪਰ ਇਹਦੇ ਨਾਲ ਮਾੜੀ ਹੋਈ, ਅਸੀਂ ਦੁਲਹਨ ਤਿਆਰ ਕਰਤੀ, ਦੁਲਹਾ ਆਇਆ ਹੀ ਨਹੀਂ ਲੈਣ ਵਿਚਾਰੀ ਨੂੰ।
ਸਹੀ ਗੱਲ ਏ। ਦੁਲਹਾ ਬਾਹਰ ਜਾ ਕੇ ਵੇਹਣੀ ਕਿਤੇ ਲੰਘਿਆ ਤਾਂ ਨਹੀਂ।
ਉਹਨੇ ਕਿਹਾ ਡੱਬੜਿਆ ਲੈ ਜਾ ਮੈਨੂੰ ਵੀ ਬਹਾ ਕੇ।
ਉਹਨੂੰ ਤਾਂ ਪਤਾ ਨਹੀਂ ਲੱਗਾ ਹੋਣਾ ਵੀ ਇਹ ਇੱਥੇ, ਉਹ ਗਾਲਾਂ ਆ ਗਿਆ ਹੋਣਾ।
ਹਾਂ, ਸਹੀ ਗੱਲ ਆ। ਤੂੰ ਕਿ ਗਰਕ ਜਾਣਿਆ, ਉਹ ਜਿਹੜਾ ਵਿਕਟੋਰੀਅਨ ਪੈਲਸ ਆਵੇ ਉੱਥੇ।
ਮਰ ਜਾਣਿਆ, ਪਕੌੜੇ ਠੰਡੇ ਹੋਈ ਜਾਂਦੇ, ਛੇਤੀ ਆ। ਜਿਵੇਂ ਉਹ ਵੀਡੀਓ ਨਹੀਂ ਬਣਾਉਂਦੀ ਹੁੰਦੀ।
ਸਹੀ ਗੱਲ ਆ।
ਮਰ ਜਾਣਿਆ, ਪਕੌੜੇ ਠੰਡੇ ਹੋਈ ਜਾਂਦੇ, ਛੇਤੀ ਆ ਇੱਧਰ। ਸਾਰੇ ਮੇਜ਼ ਨੇ ਪਕੌੜੇ ਖਾ ਲੈਣੇ, ਤੁਸੀਂ ਫਿਰ ਭੁੱਖੇ ਰਹਿ ਜਾਣਾ।
ਬਹੁਤ ਸਿਰਾ ਐਂਡ ਗੱਲਬਾਤ ਹੋ ਗਈ। ਪਹਿਲਾਂ ਵੀ ਭੂਤਨੀ ਦੀ ਸ਼ਕਲ ਵਿਖਾਉਣੀ ਸੀ।
ਸਹੀ ਗੱਲ ਏ।
ਆਈਸ ਕਲੋਜ਼ ਕਰੀ। ਬ੍ਰਾਈਡਲ ਪਹਿਲੇ ਦਿਨ ਹੀ ਕੰਮ ਕਰਨ ਲੱਗ ਪਈ ਹੈ।
ਹਾਂਜੀ, ਮੈਂ ਕਿਹਾ ਫਿਰ ਸਾਰੇ ਹੀ ਕੰਮ ਕਰ ਲਈਏ, ਸਿੱਖ ਜੀਏ। ਜੇ ਜਾ ਕੇ ਸੱਸ ਨੇ ਪੁੱਛਿਆ ਸਬਜ਼ੀ ਨਹੀਂ ਬਣਾਉਣੀ ਆਉਂਦੀ, ਫਿਰ ਕੀ ਕਹੂੰਗੀ?
ਆਹੋ, ਲਹਿੰਗਾ ਪਾਉਣਾ ਵੀ ਪਹਿਲਾਂ ਹੀ ਸਿੱਖਦੀ ਪਈ ਕੁੜੀ ਤੇ
ਬਤਾਊਂ ਬਣਾਉਣੇ ਵੀ।
ਅੱਜ ਸਾਰੇ ਕੰਮ ਹੀ ਸਿੱਖ ਲੈਣੇ। ਅੱਜ ਕੋਈ ਕਿਸੇ ਬਾਬੇ ਨੇ ਕਿਹਾ ਵੀ ਅੱਜ ਹੀ ਸਿੱਖਣੇ ਸਾਰੇ ਕੰਮ?
ਨਹੀਂ ਨਹੀਂ, ਇਹ ਤਾਂ ਮੈਂ ਆਪ ਹੀ ਸਿੱਖਣ ਦੀ।
ਇੰਨੇ ਓਵਰਲੋਡ ਨਾ ਕਰਦੀ ਬਤਾਊਂ ਵਿਚਾਰੇ। ਤੇ ਅੱਜ ਭਰ ਰਹੀ ਆ ਕੋਮਲ ਬਤਾਊਂ ਤੇ ਵੇਖਦੇ ਆ ਕਿਵੇਂ ਦਾ ਟੇਸਟ ਆਉਂਦਾ ਹੈ। ਤਲਦੇ ਇਹਨਾਂ ਨੂੰ, ਚੂਹਿਆਂ ਨੂੰ।
ਜਾਂ ਤਾਂ ਜ਼ਿਆਦੇ ਹੋ ਜਾਣਗੇ ਤੇ ਜਾਂ ਘੱਟ।
ਸਹੀ ਗੱਲ ਆ। ਤੇ ਅੱਜ ਵੇਖੋ ਕਿੰਨੀ ਸੁੰਨਸਾਨ ਆ, ਅਮਨ ਵੀ ਚਲੀ ਗਈ ਤੇ ਜਗਸੀਰ ਤੇ ਉਹਦੇ ਪਾਪਾ ਜੇ ਮੱਲਾਂ ਵਾਲੇ ਆਉਂਦੇ ਪਏ, ਸਵੇਰ ਦੇ ਨਿਕਲੇ ਹੋਏ ਆ। ਤੇ ਅਸੀਂ ਵੀ ਹੁਣੇ ਹੁਣੇ ਹਾਈਡਰਾ ਫੇਸ਼ੀਅਲ ਕਰਕੇ ਨੀਚੇ ਉੱਪਰ ਆਏ ਆ। ਤੇ ਵੇਖੋ ਕਿ ਮੈਂ ਅੱਗੇ ਕਹੀ ਜਾਂਦੀ, ਕੋਮਲ ਇੱਧਰ ਵੇਖੀ, ਬੈੱਡ ਦੀਆਂ ਚਾਦਰਾਂ ਐਜ਼ it is ਵਿਛੀਆਂ ਪਈਆਂ ਨਾ, ਕੋਈ ਬਾਹਰ ਖਲਾਰਾ ਨਹੀਂ, ਕੋਈ ਕੁਛ ਨਹੀਂ।
ਬਿਲਕੁਲ ਸਾਫ ਸਫਾਈ।
ਤੇ ਕਹਿੰਦੇ ਹੁੰਦੇ ਜੀਆਂ ਨਾਲ ਰੌਣਕਾਂ, ਤੇ ਅਸੀਂ ਦੋਵੇਂ ਇਕੱਲੀਆਂ ਬੈਠੀਆਂ ਹੋਈਆਂ ਹੁਣ।
ਸਹੀ ਗੱਲ ਹੈ।
ਤੇ ਬਾਕੀ ਖੁਸ਼ ਤਾਂ ਤੁਹਾਨੂੰ ਪਤਾ ਨਾਨਕੇ ਗਿਆ ਹੋਇਆ ਤੇ ਆ ਰਿਹਾ ਜਗਸੀਰ ਹੋਣੀ ਵੀ ਹੁਣੇ, ਵੇਖੀ ਜਦੋਂ ਆਏ ਰੌਲਾ ਸ਼ੁਰੂ ਹੋ ਜਾਣਾ।
ਸਹੀ ਗੱਲ ਏ।
ਜਗਸੀਰ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਉਦੋਂ ਹੀ।
ਜੀਆਂ ਨਾਲ ਹੀ ਰੌਣਕ ਹੁੰਦੀ।
ਸਹੀ ਗੱਲ ਆ। ਬਾਕੀ ਅੱਜ ਅਸੀਂ ਫਨੀ ਵੀਡੀਓ ਬਹੁਤ ਬਣਾਈਆਂ।
ਸਹੀ ਗੱਲ ਏ, ਉਹ ਵੀ ਤੁਹਾਨੂੰ ਛੇਤੀ ਵਿਖਾਵਾਂਗੇ।
ਤੇ ਹਾਂਜੀ, ਉਹ ਗਾਇਸ ਤੁਹਾਨੂੰ ਛੇਤੀ ਵਿਖਾਵਾਂਗੇ, ਫਨੀ ਵੀਡੀਓ ਅਸੀਂ ਬਣਾਈਆਂ ਹੈ, ਕਿਉਂਕਿ ਅੱਜ ਮੇਕਅਪ ਸ਼ੂਟ ਕੀਤਾ ਸੀ ਕੋਮਲ ਦਾ ਤੇ ਉਹਦੇ ਤੇ ਅਸੀਂ ਫਨੀ ਵੀਡੀਓ ਸਾਨੂੰ ਆ ਗਈਆਂ ਤੇ ਅਸੀਂ ਬਣਾਈਆਂ, ਤੇ ਉਹ ਤੁਹਾਨੂੰ ਛੇਤੀ ਤੋਂ ਛੇਤੀ ਰੋਜ਼ ਦੀ ਇੱਕ ਅੱਧੀ ਪਾ ਦਿਆ ਕਰਾਂਗੇ, ਵੇਖਦੇ ਰਹੋ ਜੇ, ਬਹੁਤ ਮਜ਼ਾ ਆਊਗਾ ਤੁਹਾਨੂੰ। ਤੇ ਵੇਖ ਕੇ ਮੇਕਅਪ ਦੇ ਉੱਪਰ ਵੀ ਕਮੈਂਟ ਕਰਿਓ ਤੇ ਸਾਡੀਆਂ ਵੀਡੀਓਜ਼ ਬਾਰੇ ਵੀ ਜ਼ਰੂਰ ਆਪਣੇ ਰਾਏ ਦਿਓ ਜੇ। ਬੜੀ ਮਿਹਨਤ ਕਰਨੀ ਪੈਂਦੀ ਹੈ ਗਾਇਜ਼, ਅੱਜ ਸਾਰੀ ਦਿਹਾੜੀ ਬਹੁਤ ਥੱਕੇ ਪਏ, ਹੁਣ ਸਬਜ਼ੀ ਬਣਾਉਣ ਦੀ ਹਿੰਮਤ ਨਹੀਂ ਹੈਗੀ, ਪਰ ਕੀ ਕਰੀਏ, ਸਰਦਾਰ ਸਾਹਿਬ ਸਵੇਰ ਦੇ ਗਏ, ਉਹ ਵੀ ਭੁੱਖੇ ਹੋਣੇ ਆ, ਜਲਦੀ ਜਲਦੀ ਰੋਟੀ ਵੀ ਬਣਾਉਣੀ ਆ।
ਸਹੀ ਗੱਲ ਏ।
ਤੇ ਜਦੋਂ ਆਉਂਦੇ ਫਿਰ ਤੁਹਾਡੀ ਉਹਨਾਂ ਨਾਲ ਵੀ ਕਰਾਉਣੇ ਗੱਲਬਾਤ। ਤਦ ਤੱਕ ਲਈ ਬ੍ਰੇਕ।
ਆ ਗਏ ਜੇ?
ਹੋਰ।
ਹਾਂ, ਤਾਰੇ ਚੜੇ ਆਉਂਦੇ ਜੇ। ਇੱਧਰ ਤੂੰ ਵੀ ਸਿਰੀ ਵਿਖਾ ਦੇ।
ਯੈਸ।
ਸਵੇਰ ਦੇ ਗਏ, ਹੁਣ ਆਏ ਜੇ। ਹੈਂ?
ਯੈਸ।
ਕੰਮ ਵਾਹਵਾ ਸੀ ਅੱਜ ਫਿਰ।
ਕੰਮ ਵਾਹਵਾ। ਇੱਧਰ ਵੇਖੋ, ਅਸੀਂ ਅੱਜ ਕਿਹਾ ਕੋਈ ਖਲਾਰਾ ਨਹੀਂ, ਕੋਈ ਕੁਛ ਨਹੀਂ।
ਬਹੁਤ ਕੰਮ।
ਘਰ ਵੇਖੋ ਕਿੰਨਾ ਨੀਟ ਐਂਡ ਕਲੀਨ ਹੈ। ਜੇ ਖਲਾਰੇ ਪੈਂਦੇ ਆ ਮੈਂ ਤਾਂ ਵੀ ਲੜਦੀ ਆ, ਜੇ ਕੋਈ ਨਹੀਂ ਪੈਂਦੇ ਮੈਂ ਤਾਂ ਵੀ ਅੱਜ ਇਸ ਚੀਜ਼ ਨੂੰ ਮਿਸ ਕਰ ਰਹੀ ਸੀ।
ਸਹੀ ਗੱਲ ਹੈ। ਹੁਣ ਇਹਨੇ ਚਾਦਰ ਇਕੱਠੀ ਕਰ ਦੇਣੀ, ਵੇਖਿਓ 2 ਮਿੰਟਾਂ 'ਚ।
2 ਮਿੰਟਾਂ 'ਚ ਕੰਮ ਹੋ ਜਾਣਾ। ਬੜੀ ਨਾਭੀ ਨਾਭੀ ਬੰਨੀ ਸੀ। ਕਿਤੇ ਰਿਸ਼ਤਾ ਰੁਸ਼ਤਾ ਤਾਂ ਨਹੀਂ ਪੱਕਾ ਕਰਨ ਗਿਆ ਸੀ?
ਲੱਗਦਾ ਕੋਈ ਚੱਕਰ ਲੱਗਦਾ।
ਆਹੋ, ਕੁੜੀ ਕੜੀ ਤੇ ਨਹੀਂ ਵੇਖ ਆਇਆ ਕਿਤੇ ਮੰਮੀ ਤੋਂ ਬਿਨਾਂ ਹੀ? ਲੱਗਦਾ ਤਾਂ ਹੈਗਾ। ਇੱਧਰ ਵੇਖੋ।
ਹੂੰ ਕਰਦਾ ਮਤਲਬ।
ਦੋਸਤੋ, ਇੱਧਰ ਵੇਖੋ, YouTube family. ਲੱਗਦਾ ਏ ਮੈਨੂੰ ਛੇਤੀ ਨਿੱਕੀ ਜਿਹੀ ਸੱਸ ਬਣੂੰਗੀ ਮੈਂ, ਸਾਰਿਆਂ ਤੋਂ ਨਿੱਕੀ ਸੱਸ ਮੈਂ ਹੀ ਬਣੂੰਗੀ ਲੱਗਦਾ। ਹੋਰ ਚਲੋ ਫਿਰ ਆ ਜਾਓ, ਰੋਟੀ ਬਣੀ ਪਈ, ਖਾਈਏ ਰੋਟੀ। ਅੱਜ ਬਣਾਏ ਆ ਚੂਹੇ। ਯੈਸ, ਚੂਹੇ ਮਰੋੜਨੇ ਅੱਜ, ਨਾਨ ਵੈਜ ਭੋਜਨ ਖਾਣਾ ਸੀ।
ਟੀਵੀ ਨਾ।
ਨਹੀਂ, ਅੱਜ ਤਾਂ ਠੰਡੀ ਹਵਾ ਆਉਂਦੀ ਪਈ ਬਾਹਰੋਂ, ਅਸੀਂ ਤਾਂ ਦਰਵਾਜ਼ਾ ਵੀ ਖੋਲ੍ਹਿਆ ਹੋਇਆ।
ਜਦੋਂ ਅਮਨ ਮੇਰਾ ਮੇਕਅਪ ਕਰਦੀ ਸੀ, ਉਦੋਂ ਮੈਨੂੰ ਬੜੀ ਠੰਡ ਲੱਗਦੀ। ਮੈਂ ਅੱਗੇ ਪਰਦਾ ਕਰ ਲਿਆ, ਕਹਿੰਦੀ ਮੈਨੂੰ ਗਰਮੀ ਲੱਗਦੀ। ਹਾਂਜੀ ਮੈਮ, ਉੱਠ ਪਏ ਤੁਸੀਂ?
ਹੋਰ।
ਤੁਹਾਡੇ ਜਿੰਨੇ ਚਿਰ ਚ ਤੁਸੀਂ ਸੁੱਤੇ ਹੋਏ ਸੀ, ਅਸੀਂ ਓਨੇ ਚਿਰ ਚ ਵੇਖੋ ਬ੍ਰਾਈਡਲ ਰੈਡੀ ਕਰਤੀ।
ਹੋਰ ਹੈਲੋ, ਤੁਸੀਂ ਤਾਂ ਧੱਕੜ ਕੁੜੀ ਹੈ, ਮੈਂ ਤਾਂ ਸੋਚਿਆ ਨਹੀਂ ਸੀ ਏਡੀ ਸੋਹਣੀ ਤੂੰ ਤਿਆਰ ਕਰੇਂਗੀ। ਤੇਰਾ ਹੀ ਗੱਲਬਾਤ।
ਕੁੜੀ ਵੀ ਸੋਹਣੀ ਸੀ ਨਾ।
ਹਾਂ।
ਹਨਾ?
ਕੁੜੀ ਵੀ ਸੋਹਣੀ ਸੀ ਤੇ ਪਰ ਵੀ ਮਤਲਬ ਸਾਰਾ ਕੁਝ ਉਹਨੂੰ ਜਚਿਆ ਜੁਚਿਆ ਬਹੁਤ, ਬੜੀ ਪਿਆਰੀ। ਜਿਹੜੇ ਤੁਸੀਂ ਪੋਜ ਬਣਾਏ ਉਦੋਂ ਵੀ ਐਂਡ।
ਸਹੀ ਗੱਲ ਏ।
ਬੜੀ ਪਿਆਰੀ ਲੱਗਦੀ ਪਈ, ਮੇਰੀ ਤਾਂ ਨਜ਼ਰ ਹੀ ਨਹੀਂ ਪਾਸੇ ਹੋਣ ਡਈ।
ਸਹੀ ਗੱਲ ਆ।
ਲੱਗਦਾ ਹੀ ਨਹੀਂ ਕਿ ਮੈਂ ਉਹ।
ਅੱਜ ਇਹਨੂੰ ਨਾ ਨਜ਼ਰ ਲੱਗ ਜਾਵੇ ਹਨਾ ਆਪਣੀ।
ਅਮਨ ਨੂੰ ਨੀ ਯਕੀਨ ਆਉਂਦਾ ਪਿਆ ਨਾ, ਅਮਨ।
ਸਹੀ ਗੱਲ ਆ।
ਸਹੀ ਗੱਲ ਆ।
ਤੇ
ਹਾਂਜੀ, ਬੋਲੋ ਅਮਨ ਦੀਦੀ।
ਮੈਨੂੰ ਬੜਾ ਹੀ ਪਸੰਦ ਆਇਆ ਮੇਕਅਪ, ਬਹੁਤ ਜ਼ਿਆਦਾ। ਮੈਨੂੰ ਖੁਦ ਯਕੀਨ ਨਹੀਂ ਹੁੰਦਾ ਕਿ ਮੈਂ ਆਪ ਹੀ ਐ। ਐਵੇਂ ਲੱਗਦਾ ਕਿ ਕੋਈ ਕਾਪੀ ਨਹੀਂ ਬਣਾਈ ਹੁੰਦੀ ਗੀ ਜਿਵੇਂ।
ਜਿਵੇਂ ਡਬਲ ਜੀ ਖਿਲਾਰੀ ਹੁੰਦੀ ਨਾ।
ਸਹੀ ਗੱਲ ਆ, ਮੈਨੂੰ ਖੁਦ ਨਹੀਂ ਯਕੀਨ ਆਉਂਦਾ। ਤੁਸੀਂ ਗਾਇਜ਼ ਸਾਰੇ ਜਾਣੇ ਦੱਸਿਓ ਕਿ ਮੇਰੀ ਲੁੱਕ ਕਿਵੇਂ ਦੀ ਲੱਗੀ ਤੁਹਾਨੂੰ।
ਫੇਰ ਦੱਸਣਗੇ, ਪਹਿਲਾਂ ਘੁੰਮ ਕੇ ਵਿਖਾ।
ਘੁੰਮ ਕੇ ਦਿਖਾਵਾਂ? ਆ ਦੇਖੋ।
ਵਾਓ।
ਐ ਲੱਗਦਾ ਜਿਵੇਂ ਬਾਰਬੀ ਜੀ ਹੁੰਦੀ ਨਾ।
ਸਹੀ ਗੱਲ ਏ। ਚੱਲ ਅਮਨ, ਮੈਂ ਤੇਰੇ ਗੋਡੇ ਤੇ ਬਹਿਨੀ ਤੇਰਾ ਦਿਓਰ ਬਣ ਕੇ, ਤੇ ਮੈਨੂੰ ਸ਼ਗਨ ਦੇ, ਕਿੰਨਾ ਦੇਂਗੀ?
ਦਿਓਰ ਪਹਿਲਾਂ ਭਰਜਾਈ ਥੋੜੀ ਦਿੰਦੀ ਹੁੰਦੀ, ਪਹਿਲਾਂ ਦਿਓਰ ਦਿੰਦਾ ਹੁੰਦਾ ਹੈ।
ਨਹੀਂ, ਤੂੰ ਮੈਨੂੰ ਪਹਿਲਾਂ ਦੇ ਨਾ, ਉਹਦੇ ਵਿੱਚੋਂ ਜਿੰਨੇ ਤੂੰ ਮੈਨੂੰ ਦੇਂਗੀ, 200 ਰੁਪਿਆ ਤੈਨੂੰ ਦੇ ਦੂੰਗੀ।
ਇਹ ਕਿੱਦਾਂ ਦਾ ਰੂਲ ਤੂੰ ਨਵਾਂ ਬਣਾ ਲਿਆ ਹੈ?
ਇਹ ਮੈਂ ਉਹੀ ਰੂਲ ਬਣਾ ਲਿਆ। ਗੱਲ ਤੇ ਆਪਣੇ ਘਰ 'ਚ ਹੀ ਰਹਿਣੀ, ਭਾਵੇਂ ਤੂੰ ਦੇ ਦੇ ਪੈਸੇ, ਭਾਵੇਂ ਮੈਂ ਦੇ ਦੇਵਾਂ।
ਤੇ ਜੇ ਮੈਂ ਦਿੱਤਾ ਹੀ 200 ਰੁਪਇਆ ਤੇ ਤੂੰ ਉਹਦੇ ਲਈ ਮੈਨੂੰ ਕੀ ਦੇ ਦੇਂਗੀ?
ਫਿਰ ਮੈਂ ਤੈਨੂੰ 50 ਕੁ ਰੁਪਈਏ ਦੇ ਦੂੰਗੀ।
ਜੇ ਮੇਰੇ ਕੋਲ 50 ਹੀ ਹੋਏ ਤੇ ਮੈਂ ਤੈਨੂੰ 50 ਹੀ ਦਿੱਤੇ ਤੇ ਫੇਰ?
ਤੈਨੂੰ ਲੱਗਦਾ ਮੈਂ 50 ਲਊਂਗੀ ਤੇਰੇ ਤੋਂ?
ਹਾਂਜੀ ਮੈਮ, ਕਿੱਥੇ ਚੱਲੇ ਤੁਸੀਂ?
ਮੈਂ ਚੱਲੀ ਦਵਾਈ ਲੈਣ ਤੇ ਰਾਤੀ ਮੈਨੂੰ ਬੜਾ ਬੁਖਾਰ ਚੜਿਆ ਸੀ ਤੇ ਹੁਣ ਮੇਰਾ ਇਰਾਦਾ ਇੰਜੈਕਸ਼ਨ ਲਵਾ ਲਿਆਵਾਂ। ਤੇ ਬਾਕੀ ਤੁਸੀਂ ਰੱਖਿਓ ਧਿਆਨ ਘਰ ਦਾ, ਚੰਗਾ?
ਹਾਂਜੀ ਹਾਂਜੀ।
ਤੇ ਆਪਦੇ ਸ਼ੂਟ ਵਗੈਰਾ ਲੈ ਲਓ ਸਾਰੇ, ਫੋਨ ਤੁਸੀਂ ਰੱਖ ਲਿਓ, ਚੰਗਾ?
ਹਾਂਜੀ ਹਾਂਜੀ, ਠੀਕ ਆ।
ਆਉਣੀ ਆ ਮੈਂ ਵਾਪਸ ਜਲਦੀ।
ਹਾਂਜੀ।
ਰੱਖਿਓ ਖਿਆਲ, ਓਕੇ?
Okay ma'am.
Okay.
ਹਾਂਜੀ ਮੈਮ, ਹੁਣ ਕੀ ਹੋ ਗਿਆ? ਤੁਸੀਂ ਆ ਗਏ ਇੰਨੀ ਛੇਤੀ?
ਛੇਤੀ ਕੀ, ਮੰਮੀ ਦੇ ਭਾਂਡੇ ਇੱਧਰ ਵੇਖੋ ਇੰਨੇ ਜੁੜੇ ਪਏ ਸੀ। ਮੈਂ ਉੱਥੋਂ ਦਵਾਈ ਲੈਣੀ ਆ ਨਾ। ਤਾਏ ਦੇ ਬੇਟੇ ਤੋਂ।
ਹਾਂਜੀ।
ਤੇ ਮੈਂ ਕਿਹਾ ਇੰਨੇ ਭਾਂਡੇ ਜੁੜੇ ਮੰਮੀ ਦੇ, ਦੇ ਆਵਾਂ। ਇੱਧਰ ਵੇਖੋ ਗਾਇਸ, ਜਦੋਂ ਹੀ ਮੈਂ ਜਾਂਦੀ ਆ ਰੋਟੀਆਂ ਸਬਜ਼ੀਆਂ ਉੱਥੋਂ ਆ ਜਾਂਦੀਆਂ।
ਠੀਕ ਆ। ਸਹੀ ਗੱਲ। ਹਾਂਜੀ, ਇੱਕ ਤੁਹਾਨੂੰ ਕਮੈਂਟ ਕਰੀਏ?
ਹਾਂਜੀ।
ਤੁਸੀਂ ਬੜੇ ਸੋਹਣੇ ਲੱਗਦੇ ਪਏ ਅੱਜ।
ਹਾਂਜੀ, ਸੱਚੀ।
ਬੁਖਾਰ ਚੜਨ ਤੋਂ ਬਾਅਦ ਜਿਹੜਾ ਰੂਪ ਆਉਂਦਾ ਉਹ।
ਸਹੀ ਗੱਲ ਹੈ।
ਬੜੀ ਬੁਰੀ ਹਾਲਤ ਹੋਈ ਰਾਤੀ ਮੇਰੀ।
ਸਹੀ ਗੱਲ, ਜਦੋਂ ਫਿਰ ਬੰਦਾ
ਫਿਰ ਗਲੋ ਤਾਂ ਬਣਦਾ ਹੀ ਸੀ ਜੇ ਇੰਨਾ।
ਨਹੀਂ, ਮਤਲਬ ਆਹ ਸੂਟ ਦਾ ਕਲਰ ਵੀ ਤੁਹਾਡੇ ਤੇ ਬਹੁਤ ਜ਼ਿਆਦਾ ਜੱਚਦਾ ਹੈ, ਜਿਵੇਂ ਮਤਲਬ ਬਹੁਤ ਪਿਆਰਾ ਲੱਗਦਾ ਵਾ।
ਹਾਂਜੀ।
ਸੋਹਣਾ ਹੈ ਕਲਰ, ਸੋਹਣਾ।
ਗਾਇਸ, ਹੁਣ ਵੇਖੋ ਸਾਡੀ ਬ੍ਰਾਈਡਲ ਬੌਂਦਲ ਗਈ।
ਸਹੀ ਗੱਲ ਆ, ਵੇਖੋ ਕੀ ਹਾਲ ਬਣ ਗਿਆ ਵਾਲ ਵੇਖੋ।
ਵੇਖੋ ਇੱਧਰ, ਮਿੰਟੋ ਮਿੰਟ ਇਹਨੇ ਲਹਿੰਗਾ ਲਾਉਣ ਦੀ ਕੀਤੀ ਹੈ ਇਹ ਗਰਮੀ ਨਾਲ, ਓ ਹੋ ਹੋ। ਪਰ ਇੰਨਾ ਹੈ ਕਿ ਮੇਕਅਪ ਅਜੇ ਵੀ ਬਹੁਤ ਵਧੀਆ, ਇੰਨਾ glowing face.
ਇਧਰ ਵੇਖੋ।
Wow, hair style ਖਰਾਬ ਕਰ ਲਿਆ ਨਾ ਆਪਦਾ। ਵੈਸੇ ਤਾਂ ਵਧੀਆ ਸੀ।
ਸਹੀ ਆ। ਉਹ ਮੈਂ ਜ਼ਿਆਦਾ ਹੀ ਅਜੀਬ ਜਿਹੇ ਤਰੀਕੇ ਨਾਲ ਲਾਇਆ ਨਾ ਵੀ, ਤਾਂ ਉਹ ਸਾਰਾ ਖਰਾਬ ਹੋ ਗਿਆ।
ਹਾਂ।
ਚਲੋ।
ਇੱਧਰ ਵੇਖੋ YouTube family, ਸਾਰਾ ਕੋਠਾ ਛੱਡ ਕੇ ਤੇ ਕਿੱਥੇ ਜਾ ਕੇ ਬੈਠੀ, ਉਧਰ ਵੇਖੋ।
ਠੰਡ ਲੱਗਣ ਡਈ ਸੀ ਮੈਨੂੰ ਤੇ।
ਠੰਡ ਲੱਗਦੀ ਤੈਨੂੰ ਵੱਡੀ ਨੂੰ।
ਤੇ ਹੋਰ ਕੀ ਆ, ਸੱਚੀ ਠੰਡ ਲੱਗਣ ਦੀ, ਮੈਂ ਤਾਂ ਇੱਥੇ ਬੈਠੀ ਆ।
ਤੇਰੇ ਤੋਂ ਤਾਂ ਕੋਈ ਇੰਨਾ ਕੰਮ ਵੀ ਨਹੀਂ ਕਰਵਾਇਆ ਜਿਹੜੀ ਤੈਨੂੰ ਠੰਡ ਲੱਗਣ ਡਈ ਹੈ।
ਲੈ ਠੰਡ ਲੱਗ ਸਕਦੀ ਆ, ਵੇਖ ਤੇ ਸਹੀ ਮੈਨੂੰ ਜ਼ੁਕਾਮ ਲੱਗਾ ਹੋਇਆ ਵਾ।
ਐਵੇਂ ਕਿਵੇਂ ਲੱਗ ਸਕਦੀ? ਐਵੇਂ ਕਿਵੇਂ ਲੱਗ ਸਕਦੀ ਠੰਡ?
ਲੈ ਮੈਨੂੰ ਜ਼ੁਕਾਮ ਲੱਗਾ ਹੋਇਆ ਤੇ।
ਵੇਖੋ, ਅਸੀਂ ਆਏ ਸੀ ਕੋਠੇ ਤੇ, ਉੱਪਰ ਦਾ ਵਿਊ ਵੇਖ ਲਓ ਤੁਸੀਂ, ਉਹ ਚਿੜੀਆਂ ਜਾਂਦੀਆਂ। ਕਿੰਨੇ ਟਾਈਮ ਬਾਅਦ ਚਿੜੀਆਂ ਵੇਖੀਆਂ। ਵੇਖੋ ਇੱਧਰ ਕਿੰਨੀ ਹਰਿਆਲੀ ਆ, ਕਿੰਨਾ ਸੋਹਣਾ ਵਿਊ ਏ।
ਕਿੰਨਾ ਸੋਹਣਾ ਮੌਸਮ ਆ ਨਾ, ਇੱਕ ਸਾਈਡ ਤੇ ਛਾਂ, ਇੱਕ ਸਾਈਡ ਤੇ ਧੁੱਪ।
ਹਾਂ, ਬਹੁਤ ਸੋਹਣਾ ਮੌਸਮ ਏ। ਚੱਲ ਅਮਨ, ਸੈਰ ਕਰਨ ਚੱਲੀਏ।
ਚਲੋ।
ਚਲੋ, ਅੱਜ ਅਸੀਂ ਬੜੇ ਚਿਰ ਬਾਅਦ ਅਸੀਂ ਇੱਥੇ ਆਈਆਂ ਵਾਂ ਸੈਰ ਕਰਨ।
ਸਹੀ ਗੱਲ ਆ।
ਬਾਹਰ ਵੇਖੋ, ਹੁਣ ਅਸੀਂ ਆਖਿਆ ਕਿ ਥੋੜੀ ਜਿਹੀ ਅਸੀਂ ਆਪਦੀ ਹੈਲਥ ਦਾ ਵੀ ਧਿਆਨ ਕਰ ਲਈਏ, ਹਨਾ ਅਮਨ?
ਸਹੀ ਗੱਲ ਆ, ਚਾਹੀਦਾ ਵੀ।
ਉਹ ਵੇਖੋ ਡੇਜ਼ੀ ਸਾਨੂੰ ਵੇਖ ਕੇ ਕਿਵੇਂ ਬੋਲਣ ਲੱਗ ਪਈ। ਹਾਂ ਡੇਜ਼ੀ, ਤੂੰ ਵੀ ਸੈਰ ਕਰਨੀ ਏ?
ਤੇ ਹੋਰ ਉਹ ਤਾਂ ਵੈਸੇ ਬਹੁਤ ਸਲਿਮ ਆ, ਪਹਿਲੇ ਹੀ ਸਲਿਮ ਆਲਰੇਡੀ।
ਆਇਆ ਚੱਲੀਏ ਸੈਰ ਕਰਨ। ਸਹੀ ਗੱਲ ਏ। ਇੱਧਰ ਵੇਖ, ਉਹ ਯਾਤਰਾ ਵਾਲੀਆਂ ਜਾਂਦੀਆਂ ਪਈਆਂ।
ਚਲਾ ਆਪਾਂ ਆਪਣਾ ਬੂਟਾ ਵੇਖ ਕੇ ਆਈਏ, ਹਰਾ ਭਰਾ ਹੋਇਆ ਕਿ ਨਹੀਂ। ਹਾਏ, ਫੁੱਲ ਜੇ ਵੇਖੀ ਕਿੱਡੇ ਸੋਹਣੇ।
ਸਹੀ ਗੱਲ ਹੈ।
ਇਹਨਾਂ ਤੋਂ ਡੋਂਦੇ ਹੁੰਦੇ ਸੀ ਨਾ, ਮਾਈ ਬੁੱਢੀ ਕਹਿੰਦੇ ਸੀ ਉਹਨੂੰ ਖਰੇ।
ਹਾਂ, ਨਹੀਂ, ਇਹ ਉਹ ਥੋੜੀ ਆ, ਮੈਨੂੰ ਲੱਗਦਾ ਇਹ ਸ਼ਾਇਦ
ਇਹ ਉਹੀ ਆ, ਉਹੀ ਆਵੇ।
ਹਾਂ।
ਆਹ ਉੱਡ ਗਈਆਂ।
ਇਹ ਜਿਹੜੇ ਸਕੂਲ ਟਾਈਮ ਜਾਂਦੇ ਹੁੰਦੇ ਸੀ ਤੇ ਪਿੱਛੇ ਤਾਰ ਦੇਣਾ ਵੈਨ ਵਾਲੇ ਨੇ ਤੇ ਆਪਾਂ ਤੋੜ ਤੋੜ ਕੇ ਡਾਉਂਦੇ ਹੁੰਦੇ ਸੀ ਨਾ।
ਹਾਂ, ਬੜਾ ਵਧੀਆ ਲੱਗਦਾ ਹੁੰਦਾ ਸੀ ਹਨਾ।
ਬਹੁਤ ਸੋਹਣਾ।
ਚਲਾ ਆਪਾਂ ਉੱਥੇ ਆਪਣਾ ਬੂਟਾ ਵੇਖ ਕੇ ਆਈਏ, ਉਹਨੂੰ ਲੱਗੇ ਆਪਣੇ ਫਲ ਕਿ ਨਹੀਂ, ਆਪਣੇ ਖਾਣ ਯੋਗ ਫਲ ਲੱਗੇ ਉਹਨੂੰ ਕਿ ਨਹੀਂ।
ਆਹੋ।
ਆ ਇਹ ਸਾਡਾ ਬੂਟਾ, ਇਹਦੇ ਤੇ ਲੱਗਦੀਆਂ ਨੇ ਤੂਤੀਆਂ ਤੇ ਅਸੀਂ ਇੱਥੇ ਖਾਣ ਹੁੰਦੀਆਂ ਹੁੰਦੀਆਂ ਸੀ ਸੈਰ ਕਰਨ ਦੇ ਬਹਾਨੇ। ਗਾਇਸ, ਆਪਣੇ ਮੈਮ ਆ ਗਏ ਨੇ ਹੁਣ। ਚਾ।
ਬੱਚੇ, ਤੁਹਾਡੇ ਵਾਸਤੇ ਚੀਜ਼ੀ ਲੈ ਕੇ ਆਏ।
ਠੀਕ ਆ। ਮੈਂ ਤੁਹਾਡੀ ਆਵਾਜ਼ ਸੁਣ ਕੇ ਦਵਾ ਦਵ ਪਹਿਲਾਂ ਕੈਮਰਾ ਚੱਕਿਆ, ਮੈਂ ਕਿਹਾ ਆਂਟੀ ਜੀ ਨਹੀਂ ਆ ਗਏ।
ਠੀਕ ਆ।
ਇੱਧਰ ਵੇਖੋ, ਬ੍ਰਾਈਡਲ ਆਪਣੀ ਰੋਈ ਜਾਂਦੀ, ਕਹਿੰਦੀ ਮੈਂ ਨਹੀਂ ਸਹੁਰੇ ਜਾਣਾ।
ਲੈ ਕੇ ਨਹੀਂ ਗਏ?
ਮੇਰੇ ਡੋਲੇ ਦਾ ਟਾਈਮ ਲੰਘ ਗਿਆ ਹੁਣ ਤਾਂ।
ਲੈ ਕੇ ਨਹੀਂ ਗਏ ਸਾਰੇ?
ਨਾ, ਲੈ ਕੇ ਹੀ ਨਹੀਂ ਗਏ, ਛੱਡ ਗਏ ਇਹਨੂੰ ਇੱਥੇ ਹੀ।
ਬੜੀ ਮਾੜੀ ਹੋਈ।
ਓ ਲੇਸ।
ਲੈ।
ਅਮਨ, ਨਾ ਰੋ, ਚੁੱਪ ਕਰ ਜਾ।
ਹਾਂ, ਮੈਨੂੰ ਲੈ ਕੇ ਨਹੀਂ ਗਏ।
ਆਵੇ ਹਾਂ, ਉਹ ਕਰਨ ਲਈ।
ਹਾਂਜੀ, ਲੈ ਆ ਦਵਾਈ।
ਉਹ ਦੋ ਮਿੰਟਾਂ
ਆਹੀ ਦਵਾਈ ਆਪਣੀ।
ਸਹੀ ਗੱਲ ਏ।
ਕਿਵੇਂ?
ਕੀ ਕਹਿੰਦਾ ਡਾਕਟਰ?
ਡਾਕਟਰ ਬਸ ਸੂਈ ਲਾਤੀ ਡਾਕਟਰ ਨੇ, ਹੋਰ ਕੀ।
ਡਾਕਟਰ ਦਾ ਇੱਕ ਕੰਮ, ਚਲੋ ਸੂਈ, ਚਲੋ ਸੂਈ।
ਸਹੀ ਗੱਲ ਏ।
ਹੋਰ ਬਾਕੀ ਆਵੇ ਕੁੜੀਆਂ
ਸਹੀ ਗੱਲ ਏ।
ਇਹ ਜਿੰਦਾਬਾਦ।
ਜੱਜ ਦੀ
ਸਹੀ ਗੱਲ ਏ।
ਚੀਜੀ ਮਿਲ ਗਈ। ਹੋਰ ਇੱਧਰ ਵੇਖੋ, YouTube family health ਦਾ ਧਿਆਨ।
ਹੈਲਥ ਦਾ ਧਿਆਨ। ਇੱਧਰ ਵੇਖੋ, ਅਸੀਂ ਜਰਦੇ ਵਾਲੇ ਚੌਲ ਖਾਣ ਲੱਗੀਆਂ।
ਵੇਖੋ।
ਵੇਖ ਲਓ ਕੀ ਇੱਧਰ ਵੇਖੋ।
ਆਵੇ, ਹਜੇ ਲਫਾਫਾ ਖਾਲੀ ਕਰਨਾ ਅਸੀਂ।
ਉਹ ਪੈਕਟ ਖਾ ਕੇ ਡਸਟਬਿਨ ਸੁੱਟ ਆਉਂਦੇ।
ਤੇ ਹੋਰ YouTube family, ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਆਪਾਂ ਤੁਹਾਡੇ ਨਾਲ ਜਿਵੇਂ ਵੀਡੀਓ ਸ਼ੇਅਰ ਕੀਤੀ, ਜਿਵੇਂ ਜਿਹਦੇ ਵਿੱਚ ਕਿ ਇੱਕ ਦਿਨ ਅਮਨ ਨੂੰ ਤਿਆਰ ਕੀਤਾ ਸੀ, ਇੱਕ ਦਿਨ ਅਮਨ ਨੇ ਕੋਮਲ ਨੂੰ ਤੇ ਕੋਮਲ ਨੇ ਅਮਨ ਨੂੰ ਤਿਆਰ ਕੀਤਾ ਸੀ, ਤੇ ਉਹ ਆਪਾਂ ਵਿੱਚ ਥੋੜੇ ਜਿਹੇ ਵਲੌਗ ਦੇ ਵਿੱਚ ਐਡ ਕੀਤਾ ਹੈ। ਬਾਕੀ ਇਹ 2 ਦਿਨਾਂ ਦਾ ਵਲੌਗ ਆ ਤੇ ਆਪਾਂ 2 ਦਿਨਾਂ ਦਾ ਇਕੱਠਾ ਹੀ ਪਾਇਆ ਵਲੌਗ। ਵਿੱਚੋਂ ਕਈ ਵਾਰੀ ਤਬੀਅਤ ਠੀਕ ਨਹੀਂ ਰਹਿੰਦੀ ਜਾਂ ਕੋਈ ਹੋਰ ਮਸਲੇ ਹੋ ਜਾਂਦੇ, ਗੈਸਟ ਆ ਗਏ, ਤੇ ਡੇਲੀ ਵਲੌਗ ਕਈ ਵਾਰੀ ਨਹੀਂ ਅਪਲੋਡ ਕਰ ਸਕਦੇ। ਸੋ ਇਸ ਕਰਕੇ ਅਸੀਂ 2 ਦਿਨਾਂ ਦਾ ਜਿੰਨਾ ਕੁ ਕਲਿੱਪਸ ਲਈਆਂ ਗਈਆਂ, ਉਹ ਆਪਾਂ ਐਡ ਕਰਕੇ ਕੀਤਾ ਹੋਇਆ। ਤੇ ਕਿਵੇਂ ਦਾ ਵਲੌਗ ਲੱਗਾ ਤੇ ਬਾਕੀ ਬ੍ਰਾਈਡਲ ਮੇਕਅਪ ਕਿਵੇਂ ਕੀਤਾ, ਅਮਨ ਨੇ ਫਸਟ ਟਾਈਮ ਬ੍ਰਾਈਡਲ ਮੇਕਅਪ ਕੀਤਾ ਸੀ, ਤੇ ਤੁਸੀਂ ਜ਼ਰੂਰ ਆਪਦੀ ਹੱਲਾਸ਼ੇਰੀ ਦਿਓ ਜੇ ਕਿਵੇਂ ਤੁਹਾਨੂੰ ਮੇਕਅਪ ਪਸੰਦ ਆਇਆ ਜਾਂ ਨਹੀਂ। ਬਾਕੀ ਹੋਰ ਵੀਡੀਓ ਨੂੰ ਕਰ ਦਿਓ ਪਲੀਜ਼ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬੈਲ ਆਈਕਨ ਦਬਾ ਲਓ, ਮੇਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਇਸੇ ਤਰ੍ਹਾਂ ਹੀ ਆਪਣਾ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।